ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਤਾ ਦਾ ਸਬਰ ਇੱਕ ਸਿੱਖਿਆਦਾਇਕ ਕਹਾਣੀ। ਇਹ ਕਹਾਣੀ ਇੱਕ ਨੌਜਵਾਨ ਲੜਕੇ ਦੀ ਹੈ ਜੋ ਗੁੱਸੇ ਵਿੱਚ ਆਪਣੇ ਘਰ ਤੋਂ ਨਿਕਲ ਜਾਂਦਾ ਹੈ। ਰਸਤੇ ਵਿੱਚ ਬੜਬੜਾਉਂਦਾ ਹੈ, ਮੇਰਾ ਬਾਪ ਸਾਰੇ ਪੈਸੇ ਕਿਉਂ ਲੁਕਾ ਕੇ ਰੱਖਦਾ ਹੈ? ਮੈਂ ਸਿਰਫ ਇੱਕ ਮੋਟਰਸਾਈਕਲ ਮੰਗਿਆ ਸੀ, ਕੋਈ ਖਜ਼ਾਨਾ ਨਹੀਂ ਸੀ ਮੰਗਿਆ। ਕੋਈ ਗੱਲ ਨਹੀਂ, ਜੇਕਰ ਉਹ ਮੈਨੂੰ ਮੋਟਰਸਾਈਕਲ ਨਹੀਂ ਦੇਣਾ ਚਾਹੁੰਦੇ ਤਾਂ ਮੈਂ ਵੀ ਉਦੋਂ ਤੱਕ ਘਰ ਨਹੀਂ ਜਾਵਾਂਗਾ ਜਦ ਤੱਕ ਮੈਂ ਨਵਾਂ ਮੋਟਰਸਾਈਕਲ ਨਹੀਂ ਖਰੀਦ ਲੈਂਦਾ। ਮੁੰਡਾ ਗੁੱਸੇ ਨਾਲ ਬੜਬੜਾਉਂਦਾ ਹੋਇਆ ਦੂਰ ਜਾ ਰਿਹਾ ਸੀ, ਜਦੋਂ ਕਿਸੇ ਚੀਜ਼ ਨੇ ਉਸ ਦੀਆਂ ਲੱਤਾਂ ਦੁਖਾ ਦਿੱਤੀਆਂ। ਜਦੋਂ ਉਸਨੇ ਆਪਣੇ ਪੈਰਾਂ ਵੱਲ ਵੇਖਿਆ, ਉਸ ਨੂੰ ਅਹਿਸਾਸ ਹੋਇਆ ਕਾਹਲੀ ਨਾਲ ਆਪਣੀ ਦੀ ਬਜਾਏ ਆਪਣੇ ਪਿਤਾ ਦੀ ਜੁੱਤੀ ਪਾ ਕੇ ਆਇਆ। ਜਦੋਂ ਉਸਨੇ ਜੁੱਤੀ ਦੀ ਜਾਂਚ ਕੀਤੀ, ਦੇਖਿਆ ਜੁੱਤੀ ਵਿੱਚੋਂ ਛੋਟੀ ਜਿਹੀ ਮੇਖ ਨਿਕਲੀ, ਵਾਰ-ਵਾਰ ਚੁੱਭ ਰਹੀ ਸੀ, ਜ਼ਖਮ ਬਣਾ ਰਹੀ ਸੀ। ਫਿਰ ਗੁੱਸੇ ਨਾਲ ਬੜਬੜਾਇਆ, ਮੈਨੂੰ ਲੱਗਦਾ ਹੈ ਸਹੀ ਹੈ, ਮੇਰੇ ਪਿਤਾ ਜੀ ਸੱਚਮੁੱਚ ਬਹੁਤ ਕੰਜੂਸ ਨੇ। ਦੇਖੋ ਕਿਹੜੀ ਪੁਰਾਣੀ ਅਤੇ ਘਟੀਆ ਕੁਆਲਿਟੀ ਦੀ ਜੁੱਤੀ ਵਰਤਦੇ ਨੇ। ਮੈਨੂੰ ਨਹੀਂ ਪਤਾ ਉਹ ਆਪਣੇ ਨਾਲ ਸਾਰਾ ਪੈਸਾ ਲੈ ਜਾਵੇਗਾ। ਮੁੰਡਾ ਆਪਣੇ ਗੁੱਸੇ ਅਤੇ ਨਿਰਾਸ਼ਾ ਵਿੱਚ ਅੱਗੇ ਵਧਦਾ ਰਿਹਾ। ਥੋੜ੍ਹੀ ਦੂਰ ਜਾ ਕੇ ਇੱਕ ਬਗੀਚੇ ਵਿੱਚ ਪਹੁੰਚ ਗਿਆ, ਜਿੱਥੇ ਉਹ ਇੱਕ ਬੈਂਚ ਉੱਤੇ ਬੈਠ ਗਿਆ। ਫਿਰ ਉਸ ਨੂੰ ਯਾਦ ਆਇਆ, ਆਪਣੇ ਪਿਤਾ ਦਾ ਬਟੂਆ ਵੀ ਨਾਲ ਲਿਆ ਸੀ। ਉਸ ਨੇ ਸੋਚਿਆ ਕਿ ਅੱਜ ਪਤਾ ਲੱਗ ਲਾ ਲਵਾਂਗਾ ਕਿ ਬਾਪੂ ਪੈਸੇ ਕਿੱਥੇ ਲੁਕੋ ਕੇ ਰੱਖਦੇ ਨੇ। ਜਦੋਂ ਉਸਨੇ ਆਪਣੇ ਪਿਤਾ ਦਾ ਬਟੂਆ ਖੋਲ੍ਹਿਆ, ਉਸ ਵਿੱਚੋਂ ਸਿਰਫ ਇੱਕ ਸੌ ਵੀਹ ਰੁਪਏ, ਇੱਕ ਪਰਿਵਾਰਕ ਫੋਟੋ, ਇੱਕ ਛੋਟੀ ਜਿਹੀ ਡਾਇਰੀ ਮਿਲੀ। ਡਾਇਰੀ ਦੇਖ ਕੇ ਲੜਕੇ ਨੇ ਸੋਚਿਆ, ਇਸ ਵਿੱਚ ਸਾਰੇ ਭੇਦ ਲੁਕੇ ਹੋਣਗੇ। ਇਸ ਵਿੱਚ ਇਹ ਜ਼ਰੂਰ ਲਿਖਿਆ ਹੋਵੇਗਾ ਕਿਸ ਤੋਂ ਕਿੰਨੇ ਪੈਸੇ ਲੈਣੇ ਨੇ, ਕਿਸ ਨੂੰ ਕਿੰਨੇ ਪੈਸੇ ਦਿੱਤੇ ਨੇ। ਲੜਕੇ ਨੇ ਡਾਇਰੀ ਦਾ ਪਹਿਲਾ ਪੰਨਾ ਖੋਲ੍ਹਿਆ, ਲਿਖਿਆ ਸੀ, ਬੇਟੇ ਦੀ ਪੜ੍ਹਾਈ ਲਈ ਚਾਲੀ ਹਜ਼ਾਰ ਰੁਪਏ ਦਾ ਕਰਜ਼ਾ ਲਿਆ। ਲੜਕਾ ਪੜ੍ਹ ਕੇ ਹੈਰਾਨ ਰਹਿ ਗਿਆ। ਉਸ ਨੇ ਇੱਕ ਹੋਰ ਪੰਨਾ ਖੋਲ੍ਹਿਆ, ਜਿਸ 'ਤੇ ਲਿਖਿਆ ਸੀ, ਇੱਕ ਨਵੇਂ ਲੈਪਟਾਪ ਲਈ ਪੰਜਾਹ ਹਜ਼ਾਰ ਰੁਪਏ ਦਾ ਕਰਜ਼ਾ ਲਿਆ। ਉਹ ਵੀ ਲੈਪਟਾਪ ਸੀ ਜੋ ਪਿਤਾ ਨੇ ਉਸ ਨੂੰ ਦੋ ਸਾਲ ਪਹਿਲਾਂ ਕਾਲਜ ਪੜ੍ਹਨ ਵਾਸਤੇ ਲੈ ਕੇ ਦਿੱਤਾ ਸੀ।
ਡਾਇਰੀ ਦੇ ਇਹਨਾਂ ਦੋ ਪੰਨਿਆਂ ਨੇ ਮੁੰਡੇ ਦੇ ਗੁੱਸੇ ਨੂੰ ਪੂਰੀ ਤਰ੍ਹਾਂ ਸ਼ਾਂਤ ਕਰ ਦਿੱਤਾ। ਉਸ ਦਾ ਮਨ ਪਛਤਾਵੇ ਨਾਲ ਭਰ ਗਿਆ। ਮੁੰਡਾ ਇੱਕ ਇੱਕ ਕਰਕੇ ਡਾਇਰੀ ਦੇ ਪੰਨੇ ਪਲਟਦਾ ਰਿਹਾ ਤੇ ਉਹਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗ ਪਏ। ਉਸ ਨੂੰ ਪਤਾ ਲੱਗ ਗਿਆ ਉਸ ਦੇ ਪਿਤਾ ਨੇ ਆਪਣੀ ਅਤੇ ਆਪਣੇ ਪਰਿਵਾਰ ਦੀਆਂ ਲੋੜਾਂ ਪੂਰੀਆਂ ਕਰਨ ਲਈ ਕਿੰਨਾ ਕਰਜ਼ਾ ਲਿਆ ਹੈ। ਆਖਰ ਉਸਨੇ ਪਿਛਲੇ ਦਿਨ ਦਾ ਪੰਨਾ ਖੋਲ੍ਹਿਆ, ਦੇਖਿਆ ਜਿੱਥੇ ਲਿਖਿਆ ਸੀ ਬੇਟੇ ਦੀ ਮੋਟਰਸਾਈਕਲ ਲਈ ਪੰਜਾਹ ਹਜ਼ਾਰ ਰੁਪਏ। ਜਿਵੇਂ ਹੀ ਉਸਨੇ ਪੰਨਾ ਪੜ੍ਹਿਆ, ਮੁੰਡੇ ਨੂੰ ਅਹਿਸਾਸ ਹੋਇਆ ਕਿ ਉਹ ਇਸ ਦੁਨੀਆ ਦਾ ਸਭ ਤੋਂ ਭੈੜਾ ਪੁੱਤਰ ਹੈ। ਲੜਕੇ ਨੇ ਡਾਇਰੀ ਦਾ ਆਖਰੀ ਪੰਨਾ ਖੋਲ੍ਹਿਆ, ਲਿਖਿਆ ਸੀ, ਮੈਂ ਚੰਗੀ ਜੁੱਤੀ ਖਰੀਦਣੀ ਹੈ। ਉਸ ਨੂੰ ਇਹ ਲਾਈਨ ਸਮਝ ਨਹੀਂ ਸੀ ਆ ਰਹੀ, ਪਰ ਉਹ ਹੁਣ ਜਲਦੀ ਤੋਂ ਜਲਦੀ ਆਪਣੇ ਪਿਤਾ ਨੂੰ ਮਿਲਣਾ ਚਾਹੁੰਦਾ ਸੀ। ਬੈਂਚ 'ਤੇ ਉੱਠ ਕੇ ਆਪਣੇ ਘਰ ਵੱਲ ਨੂੰ ਤੁਰ ਪਿਆ। ਰਸਤੇ ਵਿੱਚ ਉਸਦੇ ਪੈਰ ਠੰਡੇ ਮਹਿਸੂਸ ਹੋਏ ਜਦੋਂ ਉਸਨੇ ਦੇਖਿਆ ਉਸਦੇ ਪਿਤਾ ਦੀ ਜੁੱਤੀ ਹੇਠਾਂ ਤੋਂ ਫਟੀ ਹੋਈ ਆ, ਪਾਣੀ ਬਾਹਰ ਨਿਕਲ ਕੇ ਉਸਦੇ ਪੈਰਾਂ ਵਿੱਚ ਪਹੁੰਚ ਰਿਹਾ ਸੀ। ਸਮਝ ਗਿਆ ਉਸਨੂੰ ਨਹੁੰ ਨਾਲ ਜੋ ਸੱਟ ਲੱਗੀ ਹੈ ਉਹ ਉਸਦੇ ਪਿਤਾ ਕਾਰਨ ਨਹੀਂ, ਸਗੋਂ ਹਾਲਾਤ ਦੀ ਮਜਬੂਰੀ ਕਾਰਨ ਲੱਗੀ ਹੈ। ਬੇਟੇ ਨੂੰ ਆਪਣੀ ਮਾਂ ਦੇ, ਆਪਣੇ ਪਿਤਾ ਦੇ ਕਹੇ ਸ਼ਬਦ ਯਾਦ ਆ ਗਏ, ਹੁਣ ਨਵੀਂ ਜੁੱਤੀ ਖਰੀਦ ਲਵੋ, ਇਹ ਤਾਂ ਪੁਰਾਣੀ ਹੋ ਗਈ ਹੈ। ਪਿਤਾ ਜੀ ਹਰ ਵਾਰ ਇਹ ਕਹਿ ਕੇ ਟਾਲ ਦਿੰਦੇ, ਮੈਂ ਹੁਣੇ ਹੀ ਲਈ ਹੈ, ਅਜੇ ਕੁਝ ਸਾਲ ਹੋਰ ਚੱਲ ਜਾਏਗੀ। ਮੁੰਡੇ ਨੇ ਆਪਣੀ ਜੁੱਤੀ ਲਾਹ ਲਈ ਤੇ ਦੂਰ ਸੁੱਟ ਦਿੱਤੀ। ਫੁੱਟ-ਫੁੱਟ ਕੇ ਰੋਣ ਲੱਗਾ। ਫਿਰ ਤੇਜ਼ੀ ਨਾਲ ਆਪਣੇ ਘਰ ਵੱਲ ਨੂੰ ਭੱਜਿਆ। ਪਤਾ ਨਹੀਂ ਉਸ ਨੂੰ ਇੰਨੀ ਤਾਕਤ ਕਿੱਥੋਂ ਮਿਲੀ। ਲੰਮੇ ਸਫ਼ਰ ਦੇ ਬਾਵਜੂਦ ਵੀ ਬਿਲਕੁਲ ਨਹੀਂ ਥੱਕਿਆ। ਸਿੱਧਾ ਆਪਣੇ ਘਰ ਜਾ ਪਹੁੰਚਿਆ। ਘਰ ਜਾ ਕੇ ਉਸ ਨੂੰ ਪਤਾ ਲੱਗਾ ਪਾਪਾ ਘਰ ਨਹੀਂ ਹਨ, ਪਰ ਉਸ ਨੂੰ ਪਤਾ ਸੀ ਕਿ ਹੁਣ ਕਿੱਥੇ ਲੱਭਣਾ ਹੈ। ਉਹ ਤੁਰੰਤ ਨੇੜਲੇ ਬਾਈਕ ਡੀਲਰ ਦੇ ਸ਼ੋਰੂਮ 'ਤੇ ਗਿਆ, ਜਿੱਥੇ ਕਿ ਉਸਦੇ ਪਿਤਾ ਉਸ ਲਈ ਨਵੀਂ ਮੋਟਰਸਾਈਕਲ ਖਰੀਦ ਰਹੇ ਸਨ। ਮੁੰਡਾ ਭੱਜ ਕੇ ਆਪਣੇ ਪਿਤਾ ਨੂੰ ਜੱਫੀ ਪਾ ਕੇ ਰੋਣ ਲੱਗਾ। ਜਦੋਂ ਪਿਤਾ ਨੇ ਪੁੱਛਿਆ ਕੀ ਹੋਇਆ, ਲੜਕੇ ਨੇ ਮਾਫੀ ਮੰਗੀ, ਕਿਹਾ ਮੈਨੂੰ ਮੋਟਰਸਾਈਕਲ ਨਹੀਂ ਚਾਹੀਦੀ, ਇਹ ਪੈਸੇ ਨਾਲ ਆਪਣੇ ਲਈ ਨਵੀਂ ਜੁੱਤੀ ਪਹਿਲਾਂ ਖਰੀਦੋ, ਮੋਟਰਸਾਈਕਲ ਆਪਾਂ ਬਾਅਦ ਦੇ ਵਿੱਚ ਲਵਾਂਗੇ। ਉਸਨੇ ਵਾਅਦਾ ਕੀਤਾ ਕਿ ਉਹ ਸਖਤ ਮਿਹਨਤ ਕਰਕੇ ਆਪਣੇ ਪਿਤਾ ਦਾ ਸਾਰਾ ਕਰਜ਼ਾ ਮੋੜੇਗਾ। ਪਿਤਾ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਆ ਗਏ। ਦੋਸਤੋ, ਸੋਚੋ, ਸਮਝੋ, ਆਪਣੇ ਆਪ ਨੂੰ ਬਦਲੋ, ਮਾਪਿਆਂ ਦੀ ਮਜਬੂਰੀ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਕਿਉਂਕਿ ਉਹ ਸਾਡੇ ਲਈ ਬਹੁਤ ਕੁਝ ਸਹਿ ਲੈਂਦੇ ਨੇ ਅਤੇ ਸਾਨੂੰ ਕਿਸੇ ਕਿਸਮ ਦੀ ਤੰਗੀ ਨਹੀਂ ਆਉਣ ਦਿੰਦੇ। ਸੋ ਇਹ ਸੀ ਪਿਆਰਿਓ ਪਿਤਾ ਦੇ ਸਬਰ ਦਾ ਇਮਤਿਹਾਨ।
ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਆਸ ਹੈ ਆਪ ਜੀ ਨੂੰ ਇਹ ਵਧੀਆ ਲੱਗਾ ਹੋਵੇਗਾ, ਔਰ ਵਧੀਆ ਲੱਗੇ ਤੇ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸੇ ਤਰ੍ਹਾਂ ਹੀ ਸਾਡਾ ਮਾਣ ਵਧਾਉਂਦੇ ਰਹੋ, ਤਾਂ ਕਿ ਆਪ ਜੀ ਦੇ ਨਾਲ ਵੱਧ ਤੋਂ ਵੱਧ ਸਾਂਝ ਪਾਈ ਜਾ ਸਕੇ। ਸੋ ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।